ਲਾ ਬਾਈ।
ਮੈਂ ਨਹੀਂ ਗੱਲ ਕਿਸੇ ਨਾਲ।
ਉਹ ਬਾਹਰ ਬੰਦੇ ਨੇ ਕੈਨੇਡਾ ਦਾ ਫੋਨ ਆ ਰਿਹਾ।
ਇੱਕ ਮਿੰਟ ਰੁਕ ਜਾ।
ਘਰਵਾਲੀ ਨਾਲ ਕਰਨਾ ਪੈਣਾ।
ਹੈਲੋ ਹੈਲੋ
ਗੱਲ ਕਰ ਲਾ ਬਾਈ ਨਾਲ।
ਇਹਦੀ ਗਲਤੀ ਹੈ।
ਹੈਲੋ।
ਭੈਣ ਜੀ, ਸਤਿ ਸ੍ਰੀ ਅਕਾਲ।
ਹਾਂ ਵੀਰੇ, ਠੀਕ ਆ।
ਮੈਂ ਲਿਆਕਤ ਅਲੀ ਬੋਲਦਾ ਜੀ, ਤੁਹਾਡੇ ਬਾਰ 'ਚ ਖੜਾ ਹੰਡਿਆਏ।
ਹਾਂਜੀ।
ਜਿੰਨਾ ਜਿੰਨਾ ਬੰਦਿਆਂ ਨੇ ਤੁਹਾਨੂੰ ਪੈਸੇ ਪਾਏ ਨੇ, ਮੈਨੂੰ ਸਾਰਿਆਂ ਦੇ ਮੈਸੇਜ ਆਏ ਨੇ।
ਹਾਂ ਵੀਰੇ, ਉਹਨਾਂ ਨੇ ਪੈਸੇ ਪਾਏ ਆ, ਸਾਨੂੰ ਪੈਸੇ ਦਿੱਤੇ ਨਹੀਂ ਵੀਰੇ ਉਹਨਾਂ ਨੇ।
ਮੇਰੀ ਮੇਰੀ ਗੱਲ ਸੁਣੋ ਤੁਸੀਂ, ਉਹਨਾਂ ਦੇ ਤੁਹਾਡੀ ਕਾਪੀ ਕਿੱਥੇ ਆ?
ਹਾਂਜੀ। ਹਾਂਜੀ, ਕਾਪੀ ਵੀਰੇ ਮੈਨੂੰ ਦਿੱਤੀ ਨਹੀਂ। ਧੰਨਵਾਦ ਵੀਰੇ ਤੇਰਾ। ਮੈਨੂੰ ਤੜਕੇ ਮੇਰਾ ਨਾ ਮੈਂ
ਮੇਰੀ ਪਹਿਲਾਂ ਤੂੰ ਮੇਰੀ ਗੱਲ ਧਿਆਨ ਨਾਲ ਸੁਣੋ, ਹੌਲੀ ਠੰਡੀ ਹੋ ਕੇ ਗੱਲ ਸੁਣੋ। ਕਾਪੀ ਦਾ ਕਿਵੇਂ ਨਹੀਂ ਦਿੰਦੇ? ਕਾਪੀ ਦਾ ਇਹ ਤੁਹਾਨੂੰ ਫੜਾ ਕੇ ਜਾਣਗੇ।
ਹਾਂ ਵੀਰੇ, ਮੇਰਾ ਦਿਮਾਗ ਇੰਨਾ ਖਰਾਬ ਹੋ ਗਿਆ, ਮੈਂ ਤੜਕੇ ਦੇ ਦੀ ਕਾਪੀ ਖਾਤਰ ਰੋ ਰਹੀ ਹਾਂ ਸਾਹ ਲੱਗੇ।
ਓਹੋ, ਪਹਿਲੀ ਗੱਲ ਤਾਂ ਇਹ ਆ, ਕਾ- ਪੈਸੇ ਜਿਹੜੇ ਪਾਏ ਨੇ ਉਹ ਸੋਨੂੰ ਪਾਏ ਆ, ਨਾ ਕਿ ਇਹਨਾਂ ਨੂੰ ਪਾਏ ਨੇ।
ਹਾਂ।
ਪਹਿਲੀ ਗੱਲ ਤਾਂ ਇਹ ਆ, ਕਾਪੀ ਇਹ ਤੁਹਾਨੂੰ ਆਪ ਦੁਕਾਨ ਤੇ ਫੜਾ ਕੇ ਜਾਣਗੇ ਇਹ ਹੁਣੀ। ਕਾਪੀ ਦਾ ਤੁਹਾਡੇ ਕੋਲੇ ਪਾ-
ਵੀਰੇ, ਮੈਨੂੰ ਦੇ ਕੇ ਨਹੀਂ ਗਏ, ਮੇਰਾ ਦਿਮਾਗ ਇੰਨਾ ਖਰਾਬ ਹੋ ਰਿਹਾ ਸਭ ਅੱਗੇ, ਮੈਂ ਰੋਈ ਜਾਂਦੀ।
ਬੌਲੀ ਸੀ ਉਹ ਵੀ।
ਉਹ ਮੇਰੀ ਗੱਲ ਤਾਂ ਸੁਣ ਲੈ, ਕਾਪੀ ਤੁਸੀਂ ਦਿੱਤੀ ਕਿਉਂ?
ਬਸ ਊਂ ਹੀ ਮੇਰਾ ਦਿਮਾਗ ਹੋ ਗਿਆ, ਮੈਂ ਆਪ ਹੀ ਕਹਿ ਦਿੱਤੀ, ਚੱਲ ਬਾਈ ਮੈਂ ਤਾਂ ਕੋਈ ਨਾ ਲੈ ਜਾਂਗੇ। ਮੈਨੂੰ ਦਿੱਤੀ ਨੀ ਉਹਨਾਂ ਨੇ ਕਾਪੀ ਤਾਂ ਕਰ।
ਹੁਣ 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 ਤੂੰ ਕੋਈ ਚੱਲ ਕਾਪੀ ਨਹੀਂ ਦਿੱਤੀ, ਨਾ ਦੇਣ ਦੇ, ਕਾਪੀ ਦਾ ਕੋਈ ਮਤਲਬ ਨਹੀਂ। ਤੂੰ ਗੂਠਾ ਨਹੀਂ ਲਾਉਣਾ ਜਾ ਕੇ ਬੈਂਕ ਦੇ ਵਿੱਚ।
ਨਹੀਂ ਵੀਰੇ, ਮੈਂ ਲਾਣਾ ਨਹੀਂ, ਤੜਕੇ ਮੈਨੂੰ ਅੰਗੂਠਾ ਲਵਾਉਣ ਆਏ ਸੀ, ਮੈਂ ਲਾਇਆ ਨਹੀਂ ਵੀਰੇ।
ਜੇ ਜੇ ਤੂੰ ਹੁਣ ਗੂਠਾ ਲਾ ਦੇਗੀ, ਕਾਰਵਾਈ ਤੇਰੇ ਤੇ ਵੀ ਹੋਊ ਭੈਣ ਮੇਰੀਏ, ਫੇਰ ਨਾ ਆਖੀ। ਪੈਸੇ ਉਹ ਤੁਹਾਡੇ ਜਵਾਕ ਵਾਸਤੇ ਭੇਜੇ ਨੇ, ਨਾ ਕਿ ਇਹਨਾਂ ਵਾਸਤੇ।
ਹਾਂ ਤਾਂ ਹਾਂ ਤਾਂ ਹੀ ਕਹਿੰਦੇ ਵਿੱਚੋਂ ਖਾਂਦੇ ਉਹ ਪੈਸੇ ਸਾਡੇ।
ਹਾਂ, ਗੱਲ ਸੁਣ ਲਓ, ਫੇਰ ਆਖੋਗੇ ਤੁਸੀਂ ਦੱਸਿਆ ਨਹੀਂ, ਕਾਰਵਾਈ ਇਹ ਤੁਹਾਡੇ ਤੇ ਵੀ ਹੋਊਗੀ। ਹੁਣ ਤੂੰ ਕਾਪੀ ਦੇ ਦੇ, ਕਾਪੀ ਲੈ ਕੇ ਮੈਂ ਤੁਹਾਡੀ ਡੁਪਲੀਕੇਟ ਬਣਵਾ ਲੂ, ਮੇਰੇ ਕੋਲੇ ਆ ਜਾਓ ਸਵੇਰੇ।
ਹਾਂ ਵੀਰੇ, ਮੈਂ ਕੱਲ ਨੂੰ ਆ ਰਹੀ, ਇਹਨਾਂ ਨੇ ਮੈਂ ਦਵਾਈ ਬੂਟੀ ਲੈਣੀ, ਮੈਂ ਬਿਮਾਰ ਹੋ ਰਹੀ ਹਾਂ।
ਹਾਂ, ਤੁਸੀਂ ਕੋਈ ਨਾ ਮੈਨੂੰ ਮੈਨੂੰ ਮਿਲ ਲਿਓ, ਨਾਲੇ ਮੈਂ ਮੈਂ ਪੈਸੇ ਤਾਂ ਤੁਹਾਨੂੰ ਮੇਰੇ ਕੋਲੇ ਹੋਰ ਵੀ ਪਏ ਨੇ ਤੁਹਾਡੇ ਵਾਸਤੇ ਆਏ, ਪਰ ਮੈਂ- ਮੈਨੂੰ ਪਤਾ ਪੈਸੇ ਤਾਂ ਤੁਸੀਂ ਗਾਹਾਂ ਦੇ ਦੇਣੇ, ਮੈਂ ਦਿੰਦਾ ਹੀ ਨਹੀਂ ਤੁਹਾਨੂੰ।
ਕੋਈ ਨਾ ਵੀਰੇ, ਧੰਨਵਾਦ। ਹਾਂ ਵੀਰੇ, ਤਾਂ ਕਰਕੇ ਮੈਨੂੰ ਪਤਾ ਨਹੀਂ ਲੱਗਿਆ, ਮੈਂ ਅਨਪੜ੍ਹ ਸੀ ਤਾਂ ਬਾਗੀ ਦੀ ਸਾਹ ਲੱਗੇ ਮੈਨੂੰ।
ਤੁਸੀਂ ਗੱਲ ਸੁਣੋ, ਇਹਨਾਂ ਇਹਨਾਂ ਨੂੰ ਵੀ ਕਹਿ ਦੇ, ਚਾਹੇ ਹੈਂਡ ਫ੍ਰੀ ਕਰ ਦੇ, ਇਹਨਾਂ ਨੂੰ ਸੁਣਾ ਦੇ ਮਾੜੀ ਜੀ ਮੇਰੀ ਗੱਲ। ਗੱਲ ਸੁਣ ਲੈ, ਇਹਨਾਂ ਤੇ ਵੀ ਪਰਚਾ ਕਰਾਊਂ ਮੈਂ।
ਹੈਲੋ।
ਇਹਨਾਂ ਬਾਈ ਜੀ ਗੱਲ ਸੁਣੋ, ਇਹਦੋਂ ਕਾਪ- ਕਾਪੀ ਲਿਜਾ ਕੇ ਤੁਸੀਂ ਪੈਸੇ ਨਹੀਂ ਕਢਾਉਣੇ, ਇਹਦੀ ਕਾਪੀ ਮੋੜ ਕੇ ਜਾਓ।
ਹਾਂਜੀ। ਬਸ ਕੋਈ ਨਹੀਂ, ਮੈਨੂੰ ਐਂ ਕਹਿੰਦਾ ਸੀ ਮੈਂ ਇੱਕ ਲੱਖ ਨੱਬੇ ਹਜ਼ਾਰ ਰੁਪਏ ਦਾ ਲੈ ਗਏ ਜੀ।
ਛਿੰਦਰ ਉਹ ਵੀ ਮੁੜਿਆ ਹੋਊਗਾ।
ਅ, ਉਹ ਵੀ ਆਜੂ, ਕੋਈ ਗੱਲ ਨਹੀਂ, ਲੈ ਲਾਂਗੇ। ਉਹ ਕਿੱਧਰ ਭੱਜਣਗੇ ਉਹ? ਕੋਈ ਗੱਲ ਨਹੀਂ, ਮੈਂ ਹੁਣੇ ਜਾ ਕੇ ਲ- ਕਰਦਾ ਹੱਲ ਇਹਦਾ।
ਚੱਲ ਕੋਈ ਗੱਲ ਨਹੀਂ, ਮੈਂ ਚੱਲ ਹੁਣ ਵੀ ਚੱਲ ਕੋਈ।
ਪਰ ਹੁਣ ਇਹਨੂੰ ਕਾ- ਕਾਪੀ ਨਾ ਦਿਓ ਦਿਓ ਉਹਨਾਂ ਨੂੰ ਨਾ, ਤੁਸੀਂ ਕਾਪੀ ਲੈ ਕੇ ਲੈ ਜਾਣ ਦੇ, ਅੰਗੂਠਾ ਨਹੀਂ ਲਾਉਣਾ।
ਮੈਂ ਕਹਿੰਦਾ ਸੀ ਮੇਰੇ ਇੱਕ ਮਿੰਟ ਆ, ਬਾਕੀ ਤਾਂ ਬਈ ਮੈਂ ਤਾਂ ਅਨਪੜ੍ਹ ਆ, ਮੇਰਾ ਮੁੰਡਾ ਐ, ਮੈਂ ਤੈਨੂੰ ਐ ਕਹਿੰਦਾ।
ਉਹ ਯਾਰ ਇੰਨਾ ਤਾਂ ਪਤਾ ਹੀ ਹੁੰਦਾ, ਇੰਨਾ ਵੀ ਨਹੀਂ ਤੂੰ ਅਨਪੜ੍ਹ ਹੁੰਦਾ। ਪੈਸਿਆਂ ਦਾ ਤਾਂ ਤੈਨੂੰ ਪਤਾ ਹੀ ਆ, ਜਦੋਂ ਅੰਗੂਠਾ ਲਾਉਣ ਜਾਂਦਾ ਉਦੋਂ ਨਹੀਂ ਪਤਾ ਲੱਗਦਾ।
ਹਾਂ।
ਅੰਗੂਠਾ ਤਾਂ ਮੇਰੇ ਤੇ ਅੰਗੂਠਾ ਨਹੀਂ ਲੱਗਦਾ, ਜੇ ਅੰਗੂਠਾ ਲਾ ਦਿੰਦਾ ਫਿਰ ਗੱਲਾਂ ਕਾਹਦੀਆਂ।
ਕੋਈ ਨਾ, ਤੂੰ ਤੇਰੇ ਘਰ ਵਾਲੀ ਨੂੰ ਕਹਿਤਾ ਮੈਂ ਵੀ ਇਹ ਕਹੇ- ਇਹਨੂੰ ਕਹਿਦਾ ਵੀ ਅੰਗੂਠਾ ਲਾਉਣ ਨਹੀਂ ਜਾਣਾ। ਜਿਹੜੇ ਪੈਸੇ ਕਢਾਉਣੇ ਆ, ਉਰੇ ਆਉਂਗੇ ਕੱਲ ਨੂੰ, ਇੱਥੋਂ ਕਢਾ ਕੇ ਆਪ ਰੱਖ ਲਓ ਆਪਦੇ ਕੋਲੇ।
ਲੈ।
ਬ- ਬਸ ਠੀਕ ਆਧਾਰ ਕਾਰਡ ਹੁਣ ਆਧਾਰ ਕਾਰਡ।
ਬਸ ਠੀਕ ਆ ਨਾ? ਕੋਈ ਨਾ, ਸਵੇਰੇ ਮੈਨੂੰ ਮਿਲਿਓ ਜ਼ਰੂਰ, ਚੰਗਾ ਬਾਈ ਬਣ ਕੇ ਇੱਥੇ ਮਿਲ ਕੇ ਜਾਇਓ ਮੈਨੂੰ।
ਘਰੇ ਆਇਓ ਕਹ ਤੇ ਇੱਕ ਦਿਨ।
ਠੀਕ, ਲੈ ਗੱਲ ਕਰ ਲੈ ਬਾਪੂ ਨਾਲ ਬਾਈ।
ਉਹ ਯਾਰ ਸੱਚ ਉਹ ਕੀ ਵਿਚਾਰੇ ਨੂੰ ਪਤਾ।